ਮੇਰਾ ਨਾਮ ਕਲਤ ਮੇਰਾ ਨਾਮ ਅਨੀਤਾ ਸਰ ਪਿੰਡ ਕਲੈਰਕਲਾ ਕੀ ਕਾਰਨ ਹੈ ਅੱਜ ਤਰ ਨਾਲ ਕਾਰਨ ਸਰ ਜਿਹੜੀ ਆਮ ਆਦਮੀ ਪਾਰਟੀ ਆ ਉਹ ਇੱਕ ਗਰੀਬ ਲੋਕਾਂ ਨੂੰ ਆਪਣੇ ਨਾਲ ਜੋੜ ਰਹੀ ਆ ਤੇ ਜਿਹੜੀ ਕਾਂਗਰਸ ਪਾਰਟੀ ਨੂੰ ਬਰਦਾਸ਼ ਨਹੀਂ ਹੋ ਰਿਆ ਕਦੀ ਉਹ ਕਹਿ ਦਿੰਦੇ ਨੇ ਕਿ ਇਹ ਗੈਂਡਾ ਬੱਝਿਆ ਵਾਲੇ ਨੇ ਕਦੀ ਉਹ ਜਾਤ ਪਾਤ ਤੇ ਆ ਜਾਂਦੇ ਨੇ ਕਦੀ ਉਹ ਕਹਿੰਦੇ ਨੇ ਕਿ ਇਹ ਮਟੀਰੀਅਲ ਇਕੱਠਾ ਹੋਇਆ ਹੈ ਮਤਲਬ ਕਿ ਆਮ ਆਦਮੀ ਪਾਰਟੀ ਜਿਹੜੀ ਅੱਛੇ ਲੀਡਰਾਂ ਨੂੰ ਨਾ ਕਿ ਉਹ ਗਰੀਬ ਲੋਕ ਦੇਖਦੇ ਨੇ ਨਾ ਉਹ ਦੇਖਦੇ ਨੇ ਉਹ ਕਿੰਨਾ ਧਨਵਾਲਤ ਵਾਲਾ ਵਾ ਉਹ ਹਰ ਕਿਸੇ ਨੂੰ ਮੌਕਾ ਦਿੰਦੇ ਨੇ ਪਰ ਕਾਂਗਰਸ ਪਾਰਟੀ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ ਇਸ ਕਰਕੇ ਸਾਡੇ ਜਿਹੜੇ ਵੀਰ ਸ਼ਹਿਰੀ ਕਲਸੀ ਜੀ ਨੇ ਉਹ ਆਪਣੇ ਬਰਕਰਾਰਾਂ ਦਾ ਸਾਥ ਦਿੰਦੇ ਨੇ ਇਸ ਕਰਕੇ ਉਹਨਾਂ ਨੂੰ ਰਸਤ ਕੀਤਾ ਗਿਆ ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਜੋ ਕਿ ਸ਼ਹਿਰੀ ਕਲਸੀ ਮੇਰੇ ਵੀਰ ਵੱਡੇ ਐਮ ਐਲ ਏ ਸਾਹਿਬ ਰਾਜਵੀਰ ਕੌਰ ਕਲਸੀ ਜੀ ਉਹਨਾਂ ਦੀ ਤਰਮ ਪਤਨੀ ਸਾਡੇ ਹਰ ਦੁੱਖ ਸੁੱਖ ਦੇ ਬੰਦੇ ਨੇ ਸਾਡਾ ਫਰਜ਼ ਬੰਦਾ ਕਿ ਅਸੀਂ ਆਪਣੀ ਪਾਰਟੀ ਦਾ ਆਪਣੀ ਪਹਿਨ ਦਾ ਆਪਣੇ ਭਰਾ ਦਾ ਇਸ ਸਹਿਯੋਗ ਦੇ ਇਸ ਕਰਕੇ ਅਸੀਂ ਸਾਰੀਆਂ ਭੈਣਾਂ ਇੱਥੇ ਇਕੱਠੀਆਂ ਆਈਆਂ ਨੇ ਇਹ ਸਾਡੇ ਲੋਕ ਕੋਆਰਡੀਨੇਟਰ ਨੇ ਸੀਨੀਅਰ ਸਾਡੇ ਗੁਰਿੰਦਰ ਕੌਰ ਜੀ ਇਹ ਮੇਰੀਆਂ ਭੈਣਾਂ ਸਾਰੀਆਂ ਬਲਾਕ ਕੋਆਰਡੀਨੇਟਰ ਨੇ ਅਸੀਂ ਹਰ ਦਮ ਚਾਹੇ ਦਿਨ ਚਾਹੇ ਰਾਤ ਅਸੀਂ ਆਪਣੇ ਪਰਿਵਾਰ ਦੇ ਨਾਲ ਖੜੇ ਹਾਂ ਮੇਰਾ ਨਾਮ ਨਰਿੰਦਰ ਕੌਰ ਪਿੰਡ ਲੋਚਾਪਾ ਕੀ ਕਰੀਏ ਕੀ ਕਰਾਂ ਭਾਵਾ ਹਾਂਜੀ ਘਰ ਨਾਲ ਆਉਂਦਾ ਭਾਜੀ ਸਾਡਾ ਇਹ ਕਾਰਨਾ ਸਾਡੇ ਜੋ ਵੀ ਆਜੀ ਸ਼ਹਿਰੀ ਸਾਡੇ ਉੱਤੇ ੱੱਕੇ ਸਾਈ ਉਹਨਾਂ ਨਾਲ ਚੱਲ ਰਹੀ ਆ ਇਹ ਤਾਂ ੱੱਕੇ ਸਾਈ ਨਹੀਂ ਆਪਣੇ ਬਾਜੀ ਦੇ ਚੱਲੰਦੇ ਨਹੀਂ ਚੰਡੀਗੜ੍ਹ ਚੰਡੀਗੜ੍ਹ ਇਹ ਗਲਤ ਸਵਾਲ ਦੀ ਜੋ ਬੋਲੀ ਗਈ ਆ ਬਾਟਵਾਜਾਂ ਵਾਸਤੇ ਤੇ ਬਾਟਵਾਜਾਂ ਨੂੰ ਬੋਲਦੇ ਆ ਕਿ ਬਾਟਵਾਜਾਂ ਵਜਾਉਂਦੇ ਹੀ ਇਹ ਉੱਚੀ ਪੌਟ ਤੇ ਆ ਗਏ ਆ ਆਹਨ ਕੋ ਬਾਟਵਾਜਾਂ ਵਜਾਉਂਦਾ ਕਹਿੰਦੇ ਮਿਹਨਤ ਦਾ ਮਜ਼ਾਕ ਨਹੀਂ ਬਣਨਾ ਚਾਹੀਦਾ ਮਿਹਨਤ ਕਰਕੇ ਉਹ ਕਿਤੇ ਵੀ ਆਪਣੀ ਪੋਸਟ ਤੇ ਆਪਣੀ ਆਪਣੇ ਮਿਹਨਤ ਦੇ ਨਾਲ ਆਇਆ ਕਿ ਇਹਦਾ ਮਜ਼ਾਕ ਨਹੀਂ ਬਣਾਉਣਾ ਸਾਡੇ ਹਣ ਭਾਜੀ ਸ਼ਾਹੀ ਵੇਰਾ ਸਾਡੇ ਜਾ ਕਿਤੇ ਕੀ ਦੀ ਜਾਤ ਪਾਤ ਕਦੇ ਇੱਥੇ ਤਾਂ ਕੰਦਾ ਨਹੀਂ ਕਿੰਨੇ ਕਸਾਲੇ ਤੋਂ ਇਲਜ਼ਾਮ ਰਾਜੇ ਵੜਾਂਗੋ ਨੇ ਜੋ ਵੀ ਆ ਸਾਡੇ ਤੇ ਇੰਨੇ ਕ ਇਲਜ਼ਾਮ ਲਾਉਂਦੇ ਅਸੀਂ ਇਲਜ਼ਾਮ ਨਹੀਂ ਸੱਚੇ ਅਸੀਂ ਇਲਜ਼ਾਮ ਲੈ ਸੁਣ ਇਹ ਇਲਜ਼ਾਮ ਲਾਉਂਦੇ ਗਾਟਾ ਵਾਜਾ ਵਜਾਉਂਦੇ ਛੋਟੀਆਂ ਜਾਤਾਂ ਨਾਲੀਆਂ ਸਾਫ ਕਰ ਮਾਰੇ ਛੋਟੇ ਲੋਕ ਇਹ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਛੋਟੇ ਲੋਕ ਹੋਣੀ ਜਿਹੜੀ ਸ਼ਿਰਕਾ ਹਾਂਜੀ ਸਸੀ ਕਾਜੀ ਸਭ ਨੂੰ ਮੇਰਾ ਨਾਮ ਸੁਨੀਤਾ ਮੈਂ ਨਿਸ਼ਾਰਾ ਮੱਛ ਸਿੰਘ ਦੀ ਰਹਿਣ ਵਾਲੀ ਆ ਤੇ ਜਿਹੜੇ ਧੱਕਾ ਚਾਈ ਹੋਣਦੇ ਆ ਅਸੀਂ ਨਹੀਂ ਚਾਹੁੰਦੇ ਸਾਡੇ ਵੀਰ ਨਾਲੇ ਧੱਕਾ ਚਾਈ ਹੋਵੇ ਕਿਉਂਕਿ ਉੱਥੇ ਕੋਈ ਮਸਲਾ ਹੋਇਆ ਚੰਡੀਗੜ੍ਹ ਦੇ ਵਿੱਚ ਵੀਰ ਜੀ ਉੱਥੇ ਗਏ ਉਹਨਾਂ ਨੂੰ ਅਰੈਸਟ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਅਸੀਂ ਛੋਟੇ ਲੋਕ ਮੰਨੇ ਜਾਂਦੇ ਆ ਕਦੀ ਕਹਿੰਦੇ ਵਾਜਿਆ ਵਾਲੇ ਉਹ ਕਦੀ ਕਹਿੰਦੇ ਤੁਸੀਂ ਮਜ਼ਦੂਰ ਲੋਕ ਹੋ ਅਸੀਂ ਲੋਕ ਕਿਉਂ ਨਹੀਂ ਅੱਗੇ ਆ ਸਕਦੇ ਕੀ ਕਾਰਨ ਆ ਅਸੀਂ ਅੱਗੇ ਆਣ ਦੇ ਕਹਿੰਦੇ ਸਾਨੂੰ ਕੰਮ ਆਹ ਲੇਡੀਜ਼ ਆਲੇ ਲੇਡੀਜ਼ ਅੱਗੇ ਆਂਦੇ ਹੀ ਆ ਹਰ ਕੋਈ ਅੱਗੇ ਆਵਾ ਚਾਹੁੰਦਾ ਆਮ ਆਦਮੀ ਪਾਰਟੀ ਨੇ ਕਿਹੜਾ ਕੰਮ ਗਲਤ ਕੀਤਾ ਹਰ ਇੱਕ ਕੰਮ ਵਧੀਆ ਕਰਨ ਲਈ ਆ ਨਹੀਂ ਬਟਾਲੇ ਸ਼ਹਿਰ ਚ ਰਹਿੰਦੇ ਦੱਸੋ ਇੱਥੇ ਕਿਹੜਾ ਕੰਮ ਨਹੀਂ ਚੰਗਾ ਹੋ ਰਿਹਾ ਇਹ ਅਸੀਂ ਕਾਂਗਰਸ ਦੇ ਕਾਂਗਰਸ ਪਾਰਟੀ ਦੇ ਖਿਲਾਫ ਸਰ ਕਾਂਗਰਸ ਪਾਰਟੀ ਦੇ ਖਿਲਾਫ ਲਗਾਇਆ ਗਿਆ ਕਿਉਂਕਿ ਉਹਨੇ ਸਾਡੇ ਭਾਜੀ ਪਰੰਗਲ ਉਠਾਈ ਆ ਉਹਨਾਂ ਨੂੰ ਰੈਸਟ ਕੀਤਾ ਕਿਉਂ ਕੀਤਾ ਗਿਆ ਬਾਕੀ ਧੰਨਵਾਦ